ਪਿੰਡੋਂ ਸਾਗ ਆ ਗਿਆ ਸੀ ਮੈਂ ਸੋਚਿਆ ਭਰਾ ਨੂੰ ਦੇ ਆਵਾਂ ਪਰ ਉਹ ਪਿੱਛੇ ਹੋ ਆ ਕੀ ਚੱਕ ਲਿਆ ਤੂੰ ਉਹ ਮੈਂ ਤਾਂ ਆਪ ਸੱਤ ਦਿਨ ਤੋਂ ਸਾਗ ਖਾ ਖਾ ਕੇ ਪਰੇਸ਼ਾਨ ਆ ਤੂੰ ਹੋਰ ਲਿਆ ਆ ਮੇਰੇ ਸਹੀ ਦੱਸਾਂ ਮੇਰੇ ਤਾਂ ਆਪਣੇ ਘਰੇ ਵੀ ਰੋਜ਼ੇ ਸਾਗ ਹੀ ਬਣ ਰਿਹਾ ਮੈਨੂੰ ਕਿਉਂ ਦੇ ਰਿਹਾ ਕਿਸੇ ਹੋਰ ਦੇ ਮੱਥੇ ਮਾਰਦਾ ਉਹ ਮੈਂ ਤਾਂ ਆਪ ਹੋਟਲ ਦੇ ਰੋਟੀ ਖਾਣ ਚੱਲੇ ਆ ਮੇਰੇ ਬੇਨਤੀ ਹੈ ਮੈਨੇ ਵੀ ਆਪਣੇ ਨਾਲ ਹੀ ਲੈ ਜਾ

ਤੋ ਅਗੋ ਬਾਹਰ ਦਾ ਤਾਂ ਬਹੁਤ ਹੋ ਰੀਆਂ ਸ਼ਹਿਰ 'ਚ ਤੇ ਕੋਈ ਆਰਗੈਨਿਕ ਬੰਮ ਤਾਂ ਨਹੀਂ ਕਿੱਥੋਂ ਆਏ ਤੁਸੀਂ ਇੱਥੇ ਕੀ ਕਰਾ ਸਾਡਾ ਆ ਢਾਬੇ 'ਚ ਲਈ ਰੋਟੀ ਖਾਣ ਘਰ ਤੁਹਾਡਾ ਆਏ ਰੋਟੀ ਤੁਸੀਂ ਢਾਬੇ ਤੇ ਖਾਣ ਚੱਲੇ ਹੋ ਚਲੋ ਥਾਣੇ ਜਨਾਬ ਕੁਝ ਨਹੀਂ ਰੋਟੀ ਖਾਣ ਚੱਲੇ ਚਲੋ ਥਾਣੇ ਅੱਗੇ ਓਏ ਚਲ ਪਾਲੇ ਥਾਣੇ ਨੂੰ ਬਰਾ ਜਨਾਬ ਜੀ ਆ ਰੋਟੀ ਭੇਜੀ ਮੈਨੂੰ ਤੋ ਕੀ ਹੋਣਾ ਹੈ ਕੀ ਪਤਾ ਜੀ ਖੋਲ ਕੇ ਦੇਖ ਲਓ ਸਾਗ ਓ ਯਾਰ ਤੂੰ ਐਂ ਕਰ ਗੁੱਗੜ ਢਾਬੇ ਫੋਨ ਕਰ ਇੱਕ ਮਟਰ ਪਨੀਰ ਦੀ ਸਬਜ਼ੀ ਤੇ ਚਾਰ ਤੰਦੂਰੀ ਰੋਟੀਆਂ ਕਹਦੇ ਇਹਦਾ ਕੀ ਕੰਮ ਹੈ ਜੀ ਕਰ ਲੇ ਜਵਾਂ ਮੈਂ ਉਹ ਨਾ ਭਰਾਵਾ ਓ ਹੈਲੋ ਰੋਟੀ ਖਾਧੀ ਤੁਸੀਂ ਐਂ ਕਰ ਆ ਬੁੱਧੂ ਜੇ ਬੈਠੇ ਨਾ ਦੋ ਰੋਟੀ ਇਹਨਾਂ ਨੂੰ ਦੇ ਦੇ ਹਾਲੋ ਜੀ ਕਰੋ ਵੈਸ਼ ਕੋ ਫੋਨ ਆ ਹਾਂਜੀ ਹਾਂਜੀ ਕੋ ਹੈਲੋ ਏ ਫਿਰ ਮੈਨੂੰ ਖਾਲੀ ਚਾਹੀਦਾ ਹੈ ਘਰੇ ਮੈਂ ਖਾਲੀ ਟੇਬਲ ਲੈ ਕੇ ਜਾਣਾ